ਭਾਵੇਂ ਸਟੂਡੈਂਟ ਅੱਜ ਗੁਰੂ ਨਾਨਕ ਦੇਵ ਜੀ ਦਾ ਅਸੀਂ ਗੁਰਪੁਰਬ ਵੀ ਮਨਾ ਰਹੇ ਹਾਂ। ਡਿਸਪਲਿਨਡ ਵੇ ਦੇ ਨਾਲ ਦੇ ਵਿੱਚ ਹੀ ਬੱਚਿਆਂ ਨੇ ਫਟਾਫਟ ਆਪਣੇ ਮੰਤਰੀ ਸਾਹਿਬ ਜੀ ਦਾ ਅ, ਸਵਾਗਤ ਰਿਹਾ ਤੇ ਨਾਲ ਸਾਡੇ ਕੋਲ ਮੰਤਰੀ ਸਾਹਿਬ ਜੀ ਆਏ ਹੋਏ ਨੇ। ਤੇ ਉਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਖੁਸ਼ਪ੍ਰੀਤ ਨੂੰ ਕਵਾਂਗੀ, ਇੱਕ welcome ਕਰਦੇ ਹੋਏ ਗੁਰੂ ਨਾਨਕ ਦੇਵ ਜੀ ਦੀ ਕਵਿਤਾ ਜਿਹੜੀ ਹੈ ਅ, ਉਚਾਰੇਗੀ ਕੌਰ। ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਸਾਡੇ ਪਿੰਡ 'ਚ, ਸਾਡੇ ਸਕੂਲ ਦੇ ਵਿੱਚ ਤੁਸੀਂ ਆਏ ਹੋ ਤੇ ਅਸੀਂ ਗੁਰੂ ਨਾਨਕ ਦੇਵ ਜੀ ਦਾ ਬੱਚਿਆਂ ਨਾਲ ਗੁਰਪੁਰਬ ਮਨਾ ਰਹੇ ਹਾਂ ਤੇ ਬਹੁਤ ਹੀ ਸੋਹਣਾ ਦਿਨ ਹੈ।
ਇੱਕ ਸ਼ਬਦ ਪੇਸ਼ ਕਰਨ ਜਾ ਰਹੀ ਹਾਂ। ਸਾਰੀ ਸੰਗਤ ਬਹੁਤ ਹੀ ਪਿਆਰ ਨਾਲ ਇਸ ਸ਼ਬਦ ਨੂੰ ਸਰਵਣ ਕਰੋ ਜੀ। ਪਿਆਰ ਨਾਲ ਆਖੋ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਤੇ ਵੰਡ ਛਕੋ ਦਾ ਲਾਇਆ ਹੋਕਾ, ਇਹ ਸੋਚ ਸੱਚੀ ਕਰਤਾਰ ਦੀ ਹੈ। ਹੈ ਇੱਕ ਦਿਨ ਪਾਣੀ ਧਰਤੀ ਤੋਂ ਮੁੱਕ ਜਾਣਾ, ਕਿਉਂ ਸਾਇੰਸ ਚੱਲ ਪਈ ਮਾਰਦੀ ਐ। ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉਗਣਾ ਏ। ਹਾਏ ਕਿਰਤ ਦੇ ਸੂਰਜ ਨੇ ਹਾਏ ਡੋਬਿਆਂ ਡੁੱਬਣਾ ਏ। ਕੋਈ ਸਿਆਸਤ ਵੱਟਾਂ ਉੱਤੇ ਅੱਗ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਹੱਕ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲੇ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੰਜੀਆਂ ਚਲਾਉਂਦਾ ਦਿਸਦਾ ਏ। ਨੀਆਂ ਨੂੰ ਉਹ ਕੋਈ ਵਿਤ ਵਾਲਿਆਂ ਜੱਤੀ ਸ਼ਕਤੀ ਜਾ ਸਕਦੀ। ਚਲਾਉਂਦਾ ਦਿਸਦਾ ਏ। ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ।
ਕਰ ਸਕਦੇ ਹੋ।
ਸਕੂਲ ਦੇ ਸਟਾਫ, ਪ੍ਰਿੰਸੀਪਲ ਸਾਹਿਬ, ਸਾਡੇ ਪਿੰਡ ਦੇ ਪਤਵੰਤੇ ਸੱਜਣ ਬੈਠੇ, ਸਾਡੀ ਪਾਰਟੀ ਦੀ ਆਗੂ ਸੀਮਾ ਸੋਨੀ ਜੀ, ਅੱਜ ਦਾ ਦਿਨ ਸਾਰੇ ਹੀ ਸੰਸਾਰ ਵਾਸਤੇ ਬਹੁਤ ਵੱਡਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਦਿਨ ਜਿਹੜਾ ਉਹ ਮਨਾਇਆ ਜਾ ਰਿਹਾ, ਔਰ ਇਸ ਦਿਨ ਦੇ ਉੱਤੇ ਸਾਨੂੰ ਸਭ ਨੂੰ ਇਹ ਵੀ ਪ੍ਰਣ ਕਰਨਾ ਚਾਹੀਦਾ ਕਿ ਆਪਾਂ ਨੂੰ ਗੁਰੂ ਨਾਨਕ ਸਾਹਿਬ ਦੀ ਜਿਹੜੀ ਬਾਣੀ, ਜਿਹੜੇ ਪੂਰੇ ਸੰਸਾਰ ਨੂੰ ਔਰ ਇਸ ਦੁਨਿਆਵੀ ਸਮਾਜ ਜਿਹੜਾ ਉਹਨੂੰ ਜ਼ਿੰਦਗੀ ਜਿਉਣ ਦੀ ਜਾਚ ਦੱਸਦੀ ਹੈ। ਦੁਨੀਆ ਦੇ ਜਿਹੜੇ ਅੱਜ ਡਿਵੈਲਪ ਕੰਟਰੀ ਹੈ, ਯੂਰਪ ਔਰ ਨਾਰਥ ਅਮਰੀਕਾ ਦੇ ਵਿੱਚ, ਜਾਪਾਨ ਔਰ ਚੀਨ ਦੇ ਵਿੱਚ ਰੱਖਿਆ ਜਾਵੇ, ਉਹ ਆਪਾਂ ਮੁੱਖ ਮੰਤਰੀ ਸਾਹਿਬ ਕੋਲੋਂ ਉਹਨਾਂ ਸ਼ਹੀਦਾਂ ਦੇ ਨਾਂ ਦੇ ਉੱਤੇ ਚਾਹੀਦੇ। ਸੋ ਇਸ ਸਕੂਲ ਦਾ ਨਾਂ ਜਿਹੜਾ ਉਹਨਾਂ ਸ਼ਹੀਦਾਂ ਦੇ ਨਾਂ ਦੇ ਉੱਤੇ ਆਪਾਂ ਮੁੱਖ ਮੰਤਰੀ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਜੀ ਧਾਲੀਵਾਲ ਅੱਜ ਸਾਡੇ ਵਿਹੜੇ 'ਚ ਆਏ ਨੇ। ਇਹ ਚੈੱਕ ਉਹਨਾਂ ਨੇ ਪਿਛਲੇ ਸਾਲ ਸੋਲਾਂ ਨਵੰਬਰ ਨੂੰ ਕਰਤਾਰ ਸਿੰਘ ਸਰਾਭਾ ਦੇ ਸਾਥੀ ਸ਼ਹੀਦਾਂ ਦੇ ਨਾਮ ਤੇ ਸਾਨੂੰ ਉਹਨਾਂ ਨੇ ਦੇਣਾ ਕੀਤਾ ਸੀ, ਉਹ ਸਾਨੂੰ ਇੱਕ ਸਾਲ ਬਾਅਦ ਅੱਜ ਮਿਲਿਆ ਹੈ। ਅੱਜ ਬਾਲ ਮੇਲੇ ਦੇ ਸ਼ੁਭ ਅਵਸਰ ਤੇ ਮੰਤਰੀ ਸਾਹਿਬ ਸਾਡੇ ਬੱਚਿਆਂ ਦੇ ਕੋਲ ਆਏ ਨੇ ਔਰ ਬੱਚਿਆਂ ਨੇ ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਮਨਾਇਆ, ਬਾਲ ਮੇਲਾ ਵੀ ਮਨਾ ਰਹੇ ਹਾਂ ਔਰ ਸਰਾਭਾ ਸਿੰਘ ਦੇ ਸ਼ਹੀਦਾਂ ਨੂੰ ਅਸੀਂ ਯਾਦ ਵੀ ਕਰ ਰਹੇ ਹਾਂ। ਉਹਨਾਂ ਵੱਲੋਂ ਦਸ ਲੱਖ ਦਾ ਚੈੱਕ ਸਾਨੂੰ ਦਿੱਤਾ ਗਿਆ ਕਿ ਸਕੂਲ ਦੇ ਵਿੱਚ ਆਪਣੇ ਸਰਾਭਾ ਦੇ ਨਾਲ ਸ਼ਹੀਦਾਂ ਦੇ ਨਾਲ ਦੇ ਜਿਹੜੇ ਸਿੰਘ ਨੇ, ਜੋ ਇੱਥੋਂ ਦੇ ਸ਼ਹੀਦ ਹੋਏ ਨੇ, ਉਹ ਸ਼ਹੀਦਾਂ ਦੇ ਨਾਮ ਤੇ ਸਕੂਲ ਦੇ ਨਾਮ ਵਿੱਚ ਲਾਇਬ੍ਰੇਰੀ ਜਿਹੜੀ ਬਣਾਈ ਜਾਵੇ ਤੇ ਉਹ ਦਸ ਲੱਖ ਦਾ ਚੈੱਕ ਅਸੀਂ ਸਕੂਲ ਦੇ ਵਿੱਚ ਲਾਇਬ੍ਰੇਰੀ ਬਣਾਉਣ ਲਈ ਵਰਤਾਂਗੇ ਔਰ ਬੱਚਿਆਂ ਦੇ ਵਾਸਤੇ ਬਹੁਤ ਇਹਦੇ ਵਾਸਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਸਾਡੇ ਸਾਰੇ ਸਟਾਫ ਲਈ, ਪਿੰਡ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਤੇ ਮੈਂ ਫਿਰ ਇੱਕ ਵਾਰ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।